ਤੇ ਮੈਨੂੰ
ਆਈਟਮ ਉਸ ਤੋਂ ਬਾਅਦ ਸਰਕਾਰ ਦਾ ਸਿਹਰਾ ਤੇ ਕਵਾਲੀਆਂ, ਫਿਰ ਗਜ਼ਲਾਂ ਦੀ ਸ਼ਾਨ ਵਿੱਚ ਅਸੀਂ ਪੇਸ਼ ਕਰਾਂਗੇ ਜੀ। ਮੈਡਮ ਰਸ਼ੀ ਸੋ ਨਾਲ ਸਾਡੇ।
ਦਾਤਾ ਪੀਰ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ। ਅੱਜ ਇੱਕੀ ਅਗਸਤ ਨੂੰ ਲੱਖ ਦਾਤਾ ਬਾਬਾ ਜੀ ਦੇ ਦਰਬਾਰ ਤੇ ਉਹਨਾਂ ਦੀ ਯਾਦ ਦੇ ਵਿੱਚ ਮੇਲਾ ਕਰਵਾਇਆ ਗਿਆ, ਜਿਸ ਵਿੱਚ ਝੰਡੇ ਦੀ ਰਸਮ, ਚਾਦਰ ਦੀ, ਚਿਰਾਗਾਂ ਦੀ ਰਸਮ ਉਪਰੰਤ ਰਾਜਕੁਮਾਰ ਨਿਕਾਲ ਐਂਡ ਪਾਰਟੀ ਵੱਲੋਂ ਬਾਬਾ ਜੀ ਦੇ ਗੁਣਗਾਨ ਕੀਤੇ ਗਏ। ਇਸ ਮੌਕੇ ਬਹੁਤ ਹੀ ਡੇਰਿਆਂ ਤੋਂ ਫੱਕਰ ਫਕੀਰ ਪਹੁੰਚੇ। ਇਲਾਕੇ ਦੀਆਂ ਸੰਗਤਾਂ, ਬੱਡਲਾ ਖੁਰਦ ਤੇ ਬੱਡਲਾ ਦੀਆਂ ਸੰਗਤਾਂ, ਐਨ ਆਰ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਫੱਕਰ ਫਕੀਰਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਲੰਗਰ ਅਤੁੱਟ ਵਰਤਾਏ ਗਏ। ਜੈਕਾਰਾ ਲੱਖਦਾਤਾ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।